ਆਹ ਹੋ ਗਿਆ ਮੈਜਿਕ। ਦੇਖੋ ਬਾਈ, ਚੱਲਣ ਲੱਗ ਗਈ। ਆਹ ਦੇਖੋ, ਉਹ ਮੂਹਰੇ ਡੱਕੇ ਆ ਗਿਆ। ਆਹ ਕੀ ਚੀਜ਼ ਬਣ ਗਈ ਯਾਰ? ਯਾਰ ਆਹ ਤਾਂ ਘੈਂਟ ਬਣ ਗਿਆ ਯਾਰ ਸਿਸਟਮ ਕਿਸ਼ਤੀ ਜੀ। ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ ਨਵੇਂ ਦਿਨ ਅਤੇ ਨਵੇਂ ਵਲੌਗ ਦੇ ਵਿੱਚ। ਬੈਕ ਸਾਈਡ ਆ ਮੈਂ ਉਹਦੇ ਵਿੱਚ ਆ ਗਿਆ ਤੇ ਮੌਸਮ ਤੁਸੀਂ ਦੇਖ ਹੀ ਸਕਦੇ ਹੋ, ਬੱਦਲਵਾਈ ਪੂਰਾ ਹੋ ਚੁੱਕਿਆ ਮੌਸਮ ਪੂਰਾ ਐਨ ਤਕੜਾ, ਮੀਂਹ ਪੈਣ ਨੂੰ ਹੋ ਰੱਖਿਆ, ਭੂਰ ਡਿੱਗਣ ਵੀ ਲੱਗ ਗਈ। ਪਹਿਲਾਂ ਭੂਰ ਨਹੀਂ ਡਿੱਗਦੀ ਸੀ ਜਦੋਂ ਮੈਂ ਖੇਤ ਨੂੰ ਤੁਰਿਆ ਤੇ ਅੱਧ ਰਾਹ ਜਾ ਕੇ ਪੂਰਾ ਬੱਦਲ ਤਗੜਾ ਹੀ ਬਣ ਗਿਆ। ਅੱਜ ਦੀ ਜਿਹੜੀ ਵੀਡੀਓ ਦੇ ਵਿੱਚ, ਅੱਜ ਦਾ ਜਿਹੜਾ ਵਲੌਗ ਆ, ਉਹਦੇ ਵਿੱਚ ਆਪਾਂ ਮੌਸਮ ਦੇਖੋ ਯਾਰ ਕਿੱਡਾ ਘੈਂਟ ਆ, ਵਧੀਆ ਲੱਗ ਰਿਹਾ, ਪਰ ਲਗਾਤਾਰ ਪੈ ਰਿਹਾ ਯਾਰ, ਪਸ਼ੂਆਂ ਦਾ ਬੜਾ ਮਾੜਾ ਹਾਲ ਆ, ਹੜ੍ਹ ਵੀ ਆਏ ਪਏ ਨੇ। ਅੱਜ ਦੇ ਵਲੌਗ ਦੇ ਵਿੱਚ ਆਪਾਂ ਇੱਕ ਮੈਜਿਕ ਟਰਾਈ ਕਰਾਂਗੇ, ਉਹਨੂੰ ਚੈੱਕ ਕਰਾਂਗੇ, ਮੈਜਿਕ ਜਾਂ ਸਾਇੰਸ, ਉਹ ਸਾਇੰਸ ਆ ਕਿ ਮੈਜਿਕ ਆ, ਉਹਦੇ ਪਿੱਛੇ ਕੀ ਰਾਜ ਆ। ਉਹਦੇ ਲਈ ਮੈਂ ਦੋ ਤਿੰਨ ਚੀਜ਼ਾਂ ਲੈ ਕੇ ਆਇਆ ਤੁਹਾਨੂੰ। ਖੇਤ ਚੱਲ। ਕੋਠੇ ਕੋਲ ਪਹੁੰਚ ਗਿਆ ਮੈਂ। ਹੁਣ ਆਪਾਂ ਮਿਲ ਕੇ ਕਰਦੇ ਆਂ ਟਰਾਈ। ਕਰਨਾ ਕੀ ਆ, ਉਹ ਮੈਜਿਕ ਜਿਹਾ ਨਹੀਂ ਦੇਖਿਆ ਜਿਹੜਾ, ਆਹ ਦੇਖੋ, ਆਹ ਡੱਗੀ ਆ, ਇਹਦੇ ਵਿੱਚ ਆਪਦੀ ਸ਼ਕਲ ਦਿਖਦੀ ਆ ਯਾਰ। ਦੇਖੋ, ਹਾਂ, ਨਹੀਂ ਦੇਖੋ, ਪਾਣੀ ਦੇਖੋ ਕਿੰਨਾ ਸਾਫ਼ ਆ। ਤੇ ਇਹਦੇ 'ਚ ਆਪਾਂ ਛੱਡ ਕੇ ਇਹ ਤੇ ਹੁਣ ਛਾਈ ਲਾਉਣੀ ਹੈ, ਛਾਈ ਡੁੱਬ ਨਾ ਜਾਏ। ਉਹਦੇ ਲਈ ਮੈਂ ਲੈ ਕੇ ਆਇਆ ਦੋ ਚੀਜ਼ਾਂ ਨਵੀਆਂ ਜਮਾਂ। ਮੈਂ ਇੱਕ ਤਾਂ ਆਹ ਪੱਤਾ ਜੋੜ ਕੇ ਕਰਾਂਗੇ। ਆਹ ਦੇਖੋ, ਨਵੀਂ ਆ ਜਮਾਂ। ਉੱਤੋਂ ਆਹ ਇਹਦਾ ਆਪਾਂ ਨੂੰ ਛਿੱਕਾ ਚਾਹੀਦਾ ਜੀ, ਸਾਂਭ ਕੇ ਰੱਖ ਲਾਂਗੇ। ਦੇਖੋ, ਦੇਖੋ, ਜਮਾਂ ਫੁੱਲ ਭਰਿਆ। ਇਹਨੂੰ ਕੱਢ ਦਿੰਦਾ ਮੈਂ।
ਕਰਦੇ ਹਾਂ ਟਰਾਈ। ਥੋੜ੍ਹਾ ਜਿਹਾ ਇੱਧਰ ਕਰਕੇ ਤੋੜਨਾ ਸੀ। ਆਹ ਹੋ ਗਿਆ ਮੈਜਿਕ। ਦੇਖੋ ਬਾਈ, ਚੱਲਣ ਲੱਗ ਗਈ। ਆਹ ਦੇਖੋ, ਉਹ ਮੂਹਰੇ ਡੱਕੇ ਆ ਗਿਆ। ਆਹ ਕੀ ਚੀਜ਼ ਬਣ ਗਈ ਯਾਰ? ਯਾਰ ਆਹ ਤਾਂ ਘੈਂਟ ਬਣ ਗਿਆ ਯਾਰ ਸਿਸਟਮ ਕਿਸ਼ਤੀ ਜੀ। ਕਾਮਯਾਬੀ ਮਿਲ ਗਈ ਬਈ। ਦੇਖੋ ਇਹ ਹੁਣ ਇਹਦੇ ਵਿੱਚ ਕੈਮੀਕਲ ਹੁੰਦਾ, ਦੇਖੋ ਕਿਸ ਪ੍ਰਕਾਰ ਦਾ। ਹਲੇ ਵੀ ਚੱਲ ਰਿਹਾ, ਹਲੇ ਵੀ ਚੱਲ ਰਹੀ ਹੈ, ਦੇਖੋ ਹਲੇ ਵੀ ਚੱਲ ਰਹੀ ਹੈ। ਦੇਖੋ ਇੱਥੋਂ ਆਹ ਥਾਂ ਤੋਂ ਸਟਾਰਟ ਹੋਈ। ਆਹ ਦੇਖੋ ਉੱਤੇ ਹੁਣ ਆਹ ਪਤਾ ਨਹੀਂ ਕਿਹੜੀ ਪਰਤ ਜਿਹੀ ਜੰਮ ਗਈ। ਆਹ ਦੇਖੋ ਉੱਤੇ ਹੱਥ ਤੇ ਲੱਗੀ ਜਾਂਦੀ ਆ। ਇੱਥੋਂ ਚੱਲਿਆ, ਆਹ ਦੇਖੋ ਪਿੱਛੇ ਛੱਡਦਾ ਗਿਆ, ਛੱਡਦਾ ਗਿਆ, ਛੱਡਦਾ ਗਿਆ, ਛੱਡਦਾ ਗਿਆ, ਛੱਡਦਾ ਗਿਆ, ਛੱਡਦਾ ਗਿਆ, ਛੱਡਦਾ ਗਿਆ। ਖੜ੍ਹ, ਇੱਕ ਹੋਰ ਲਿਆਉਣਾ ਪੱਤਾ ਤੋੜ ਕੇ ਇਹਦੇ ਨਾਲ ਦੀ, ਉਸ ਤੇ ਫਿਰ ਟਰਾਈ ਕਰਦੇ ਆ। ਇਹਦੇ ਸੀ ਬਰਕੈਨ ਦਾ ਸ਼ਾਇਦ ਪੱਤਾ ਕਾਹਦਾ ਸੀ। ਇਹਤੇ ਦੇਣੇ ਹੁਣ ਸਪੈਦੇ ਦੇ ਟਰਾਈ ਕਰਕੇ। ਹੁਣ ਮੇਰੇ ਕੋਲ ਹੈਗਾ ਸਪੈਦੇ ਦਾ ਪੱਤਾ, ਹੁਣ ਇਸ ਤੇ ਟਰਾਈ ਕਰਦੇ ਹਾਂ। ਤੁਸੀਂ ਦੇਖੀ ਚੱਲਿਓ ਕੀ ਬਣਦਾ। ਇਸ ਤੇ ਨਹੀਂ ਬਣਦਾ, ਇਹ ਤੇ ਆਉਂਦੀ ਨਹੀਂ ਬਈ, ਗੱਲ ਹੀ ਨਹੀਂ ਬਣਦੀ ਇਸ ਤੇ, ਡੁੱਬ ਗਿਆ। ਇਸ ਤੇ ਟਰਾਈ ਕਰਦੇ ਹਾਂ। ਹੁਣ ਇਸ ਤੇ ਟਰਾਈ ਹੋਊ, ਹੁਣ ਇਸ ਤੇ ਦੁਬਾਰਾ ਦੇਖੋ। ਇਹ ਆ ਪਾਤੀ, ਪਾਤੀ। ਦੇਖੋ, ਦੇਖੋ। ਕਾਮਯਾਬੀ ਮਿਲ ਗਈ ਬਈ। ਤੁਸੀਂ ਤੇ ਚੈੱਕ ਕਰੋ, ਆ ਦੇਖੋ, ਐਦਾਂ ਐਦਾਂ ਆਇਆ ਚੱਲ ਕੇ, ਐਦਾਂ ਇਸ ਤਰ੍ਹਾਂ ਸਾਰਾ ਆਇਆ ਚੱਲ ਕੇ। ਤੇ ਆ ਜਦੋਂ ਵਿੱਚ ਆਉਂਦੀ ਆ, ਹਲੇ ਵੀ ਚੱਲ ਰਿਹਾ ਥੋੜ੍ਹਾ ਥੋੜ੍ਹਾ, ਹਲੇ ਵੀ ਚੱਲ ਰਿਹਾ। ਇਹਦੇ ਵਿੱਚ ਕੈਮੀਕਲ ਹੁੰਦਾ ਆ, ਉਹ ਕੈਮੀਕਲ ਪਿੱਛੇ ਨੂੰ ਛੱਡੀ ਜਾਂਦਾ ਤੇ ਪੱਤਾ ਅੱਗੇ ਨੂੰ ਤੁਰੀ ਜਾਂਦਾ, ਦੇਖੋ ਇਸ ਤਰੀਕੇ ਨਾਲ। ਹੁਣ ਆਪਾਂ ਕਰਦੇ ਆ ਵੱਡੇ ਪੱਤੇ ਤੇ ਟਰਾਈ। ਇਸ ਵਾਸਤੇ ਤਾਂ ਬਾਹਲਾ ਚਾਹੀਦਾ। ਇਸ ਤੋਂ ਪਹਿਲਾਂ ਆਪਣੇ ਕੋਲ ਹੈਗਾ ਪੱਤਾ ਇਸ ਦਾ, ਇਹ ਹੈਗਾ ਤੂਤ ਦਾ ਪੱਤਾ। ਹੁਣ ਇਸ ਤੇ ਟਰਾਈ ਕਰਦੇ ਆ। ਇਹ ਚੱਲ ਚੱਲ ਚੱਲ, ਇਹ ਭਾਰੀ ਹੁੰਦਾ ਨਾ ਯਾਰ ਪੱਤਾ, ਭਾਰੀ ਤੇ ਨਹੀਂ ਹੁੰਦਾ, ਹਲਕੇ ਪੱਤੇ ਤੇ ਸਹੀ ਹੁੰਦਾ। ਪਰ ਦੇਖੋ, ਓਹੋ, ਵਿੱਚ ਡਿੱਗ ਗਿਆ। ਨਹੀਂ ਨਹੀਂ, ਫਿਰ ਵੀ ਚੱਲ ਰਿਹਾ, ਚੱਲ ਰਿਹਾ ਫਿਰ ਵੀ। ਦੇਖੋ ਦੇਖੋ ਯਾਰ, ਵਾਹਵਾ ਯਾਰ ਸਕਸੈਸ ਮਿਲੀ ਆ ਯਾਰ, ਵਧੀਆ ਚੱਲ ਰਿਹਾ ਬਾਈ ਜੀ। ਤੁਸੀਂ ਚੈੱਕ ਕਰੋ ਯਾਰ, ਇਹ ਡਿੱਗੀ 'ਚ ਮੈਂ ਕਰ ਰਿਹਾ। ਆਹ ਦੇਖੋ, ਆਹ ਜਿਹੜੀ ਉੱਤੇ ਪਰਤ ਜੰਮ ਜਾਂਦੀ ਆ, ਦੇਖੋ ਆਹ ਪਰਤ ਆ ਇੱਕ, ਆਹ ਸ਼ਾਹੀ ਦੀ ਪਰਤ ਜੰਮ ਜਾਂਦੀ ਆ ਉੱਤੇ। ਹੁਣ ਇਹ ਅੱਗੇ ਆ ਜਾਂਦੀ ਆ, ਅੜ ਜਾਂਦੀ ਆ। ਹੁਣ ਇਹਨੂੰ ਥੋੜ੍ਹਾ ਜਿਹਾ ਨੈਕਸਟ ਲੈਵਲ ਤੇ ਕਰਦੇ ਆ। ਆਪਣੇ ਕੋਲ ਪਏ ਆ, ਆਪਾਂ ਤਿੰਨ ਪੱਤੇ ਚਾਰ ਲਿਆਉਣੇ ਆ ਤੋੜ ਕੇ ਤੇ ਮਿਲਦੇ ਆ ਤੁਹਾਨੂੰ। ਇੱਕ ਮਿੰਟ ਖੜ੍ਹ ਜਾਓ। ਆਹ ਦੇਖੋ ਬਾਈ ਜੀ, ਇੱਥੇ ਮੈਂ ਦੋ ਪੱਤੇ ਆ ਰੱਖ ਤੇ ਦੋ ਆਏ ਆਸੇ ਪਾਸੇ ਘੁੰਮੀ ਜਾਂਦੇ, ਕਿਉਂਕਿ ਮੈਂ ਵੀ ਵਿੱਚ ਖੜ੍ਹਾ ਪਾਣੀ ਦੇ ਤੇ ਮੇਰੇ ਵਿੱਚ ਖੜ੍ਹੇ ਨਾਲ ਹਿਲਦਾ ਪਾਣੀ, ਤੇ ਇਸ 'ਚ ਮੇਰੇ ਹਿਸਾਬ ਨਾਲ ਇੰਨਾ ਤਗੜਾ ਰਿਐਕਸ਼ਨ ਆਉਣਾ ਨਹੀਂ। ਬਾਕੀ ਦੇਖ ਲੈਂਦੇ ਆਪਾਂ ਛੱਡ ਕੇ। ਉਹ ਘੈਂਟ ਆਉਂਦਾ ਰਿਐਕਸ਼ਨ। ਤੂੰ ਸਾਈਡ, ਤੂੰ ਵੀ ਚੱਲ। ਇਹ ਯਾਰ ਮੇਰੇ ਹਿਸਾਬ ਨਾਲ ਆਹ ਦੇਖੋ, ਉੱਤੇ ਲੇਅਰ ਜਿਹੀ ਜੰਮ ਜਾਂਦੀ ਆ। ਖੜ੍ਹ ਜਾ, ਇੱਕ ਇੱਕ ਪੱਤੇ ਤੇ ਆਪਾਂ ਇਹਨੂੰ ਲਾ ਕੇ ਹੀ ਰੱਖਾਂਗੇ। ਬਣਨੀ ਨਹੀਂ ਗੱਲ, ਗੱਲ ਬਣੀ ਨਹੀਂ, ਬਣੀ ਨਹੀਂ ਗੱਲ, ਬਾਹਰ ਨਿਕਲਣਾ ਪੈਣਾ। ਇਹ ਆਪਾਂ ਇਸੇ 'ਚ ਹੀ ਟਰਾਈ ਹੋਣਾ ਆਪਣੇ ਤੋਂ। ਆ ਰੱਖਿਆ ਦੇਖੋ ਪੱਤਾ, ਆ ਜਾ ਬਈ ਉੱਤੇ। ਪੱਤਾ ਇਸ ਤੇ ਮੈਂ ਹੁਣ ਲਾ ਕੇ ਹੀ ਰੱਖੂ ਐਵੇਂ। ਉੱਤੇ ਆਇਆ ਗੁਰੂ ਉੱਤੇ। ਇਹ ਉਹਦੇ ਵਿੱਚ ਹਿਲਦਾ ਯਾਰ ਜਦੋਂ ਮੈਂ ਵਿੱਚ ਖੜਦਾ। ਦੁਬਾਰਾ ਟਰਾਈ ਕਰਦੇ ਆਂ ਨੇ ਪੱਤੇ। ਕਿੰਨਾ ਕੁ ਪਿਆ? ਪਿਆ ਪਿਆ। ਇੱਕ ਇੱਕ ਕਰਦੇ ਇਹਨੂੰ ਅੱਡ ਕਰ ਦਿੰਦੇ ਆ ਇੱਕ ਨੂੰ। ਤੇ ਹੁਣ ਦੇਖਿਓ ਤੁਸੀਂ, ਇੱਕ, ਦੋ, ਤਿੰਨ, ਗੋ। ਆਹ ਦੇਖੋ ਯਾਰ ਕਿਸ ਤਰ੍ਹਾਂ ਨਾਲ ਛੱਡਦਾ ਇਹ ਪਾਣੀ 'ਚ। ਇਸ ਤਰੀਕੇ ਨਾਲ ਹੁੰਦੀ ਆ। ਦੇਖੋ ਹੁਣ ਇੱਥੇ, ਆਹ ਦੇਖੋ, ਇਹ ਮੈਂ ਪਾਣੀ 'ਚ ਰੱਖਿਆ, ਇਸ ਤਰੀਕੇ ਨਾਲ ਰਿਲੀਜ਼ ਕਰਦਾ ਇਹ। ਇਸ ਤਰੀਕੇ ਦਾ ਰਿਐਕਸ਼ਨ ਬਣਦਾ ਇਹਦੇ ਵਿੱਚ ਪਾਣੀ 'ਚ, ਇਸ ਤਰੀਕੇ ਦਾ। ਹੁਣ ਇਹ ਖਤਮ ਦੇ ਕਗਾਰ ਤੇ, ਆਪਾਂ ਟਰਾਈ ਕਰ ਲਈ। ਮੈਂ ਨਾ ਡਿੱਗ ਜਾ, ਹਰੇ ਬਾਈ ਤੇ ਬੈਠਾ। ਲੋ ਜੀ, ਖਤਮ ਹੋ ਚੁੱਕੀ ਆ ਸਾਰੀ। ਦੋ ਤਿੰਨ ਪੈਨ ਇਕੱਠੇ ਲਿਆਉਣੇ ਪੈਣਗੇ। ਨਹੀਂ, ਉੱਤੋਂ ਪਰਤ ਜਿਹੀ ਜੰਮ ਜਾਂਦੀ ਆ ਬਸ, ਹੋਰ ਕੋਈ ਸਿਸਟਮ ਨਹੀਂ। ਉਹ ਪਿੱਛੇ ਨੂੰ ਧੱਕਦੀ ਆ ਤੇ ਉਹ ਮੂਹਰੇ ਵਗ ਜਾਂਦਾ। ਦੇਖੋ ਇੱਧਰ ਵੀ ਆਪਾਂ ਟਰਾਈ ਕੀਤਾ, ਵਧੀਆ ਸਕਸੈਸਫੁਲ ਹੋ ਗਿਆ। ਵੱਡੇ ਪੱਤੇ ਤੇ ਨਹੀਂ, ਤੇ ਵਾਹਵਾ ਪਾਉਣਾ ਪਊ। ਆਪਾਂ ਕਰਾਂਗੇ ਫਿਰ ਸ਼ਾਹੀ ਵਾਲੀ ਐਡੀ ਸਾਰੀ ਕੇਨੀ ਜਿਹੀ ਹੁੰਦੀ ਆ, ਉਹ ਲਿਆਵਾਂਗੇ। ਡੱਬੀ ਜਿਹੀ, ਕੇਨੀ ਨਹੀਂ, ਡੱਬੀ। ਹਟ ਜਾਓ ਹੁਣ।
ਕਾਮਯਾਬੀ ਮਿਲੀ ਆ, ਕੁਛ ਮਿੱਠਾ ਤਾਂ ਖਾਣਾ ਚਾਹੀਦਾ, ਉਹ ਵੀ ਖੇਤੋਂ ਤੋੜ ਕੇ। ਹੋ ਮਹਿੰਗੇ ਪਾਣੀ। ਵੱਡਾ ਸਾਰਾ ਉਹ ਪਰਲੀ ਸਾਈਡੋਂ ਤੋੜਦਾ। ਮੈਂ ਉੱਧਰ ਤੋੜਿਆ ਸੀ ਕੱਲ੍ਹ ਨਹੀਂ, ਪਰਸੋਂ ਤੋੜਿਆ ਸੀ ਮੈਂ, ਵਧੀਆ ਮਿੱਠਾ ਨਿਕਲਿਆ। ਵੱਡਾ, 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 ਵੱਡਾ ਚਾਹੀਦਾ, ਉਹ ਲੱਗੇ ਪਏ। ਮੀਂਹ ਵੀ ਲਹਿ ਪਿਆ, ਉੱਪਰ ਜਿਹੜੇ ਨੇ ਸਾਰੇ ਵੱਡੇ ਹੀ ਨੇ। ਆ ਲੋ, ਆ ਵੱਡਾ ਮਿਲ ਗਿਆ। ਚੱਕੋ ਬਈ, ਇਹਨੂੰ ਹੁਣ ਕੱਟ ਕੇ ਵੇਹਨੇ ਆ, ਅੰਗੂਰ ਵੇਖ ਲਈਏ। ਅੰਗੂਰ ਤਾਂ ਮੈਨੂੰ ਥਿਆਉਂਦੇ ਨਹੀਂ, ਬੜੇ ਦਿਖਾਏ ਅੰਗੂਰਾਂ ਨੇ, ਹਲੇ ਵੀ ਹੈ, ਪਰ ਇਹਨੂੰ ਕੱਟ ਕੇ ਵੇਹਨੇ ਆ, ਅਮਰੂਦ ਤਾਂ ਲੱਗਣੀ ਨਹੀਂ ਇੱਥੇ। ਇਹਨੂੰ ਕੱਟ ਕੇ ਵੇਹਨੇ ਆ ਕੀ ਨਿਕਲਦਾ ਅੰਦਰੋਂ, ਮਿੱਠੇ ਆ, ਲਾਲ ਆ ਕਿ ਕਿਵੇਂ ਆ। ਊਂ ਹੀ ਡਿੱਗਦਾ ਫਿਰਦਾ ਮੈਂ ਵੀ। ਹੁਣ ਮੈਨੂੰ ਕਰਦ ਨਹੀਂ ਥਿਆਉਣੀ। ਨੂਣ ਤਾਂ ਮਿਲ ਗਿਆ, ਪਰ ਨੂਣ ਇਹ ਤੇ ਥੋੜ੍ਹੀ ਨਾ ਲਾਉਂਦੇ ਹੁੰਦੇ ਆ। ਆ ਵੀ ਚੱਕੋ ਬਈ। ਹੁਣ ਇਹਦੀ ਕਟਾਈ ਕਰਦੇ ਆਂ ਆਪਾਂ। ਹੋ ਗਈ ਕਟਾਈ। ਆ ਬਾਈ, ਇਹ ਤਾਂ ਨਿਆਰੇ ਹੀ ਨਿਕਲ ਗਿਆ ਯਾਰ, ਦੇਖੋ ਲਾਲ ਲਾਲ। ਬਾਹਰ ਜਾ ਕੇ ਦਿਖਾਉਣਾ, ਅੰਦਰ ਟਾਰਚ ਚੱਲਦੀ ਆ ਆਟੋਮੈਟਿਕ। ਹੁਣ ਬੰਦ ਹੋ ਗਈ, ਹੁਣ ਬੰਦ ਹੋ ਗਈ ਟਾਰਚ। ਦੇਖੋ। ਚਲੋ, ਕਿਵੇਂ ਲੱਗਿਆ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਸਬਜ਼ੀ ਵੀ ਦੇਖਦਾ, ਜੇ ਮਿਲੀ ਤਾਂ ਤੁਹਾਨੂੰ ਵੀ ਕੁਛ ਨਾ ਕੁਛ ਦਿਖਾਵਾਂਗੇ। ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ ਸੁਬਹ 7 ਵਜੇ।